ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਇਹ ਰੂਹਾਨੀ ਵੀਡੀਓ ਇੱਕ ਵਿਸ਼ੇਸ਼ ਅਤੇ ਬਹੁਤ ਹੀ ਪਵਿੱਤਰ ਕਥਾ ਤੇ ਆਧਾਰਿਤ ਹੈ। ਇੱਕ ਅਜਿਹੀ ਕਥਾ ਜੋ ਸਿੱਖ ਇਤਿਹਾਸ ਵਿੱਚ ਬਹੁਤ ਹੀ ਪ੍ਰਸਿੱਧ ਹੈ। ਇਹ ਕਹਾਣੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਬਾਬਾ ਸ਼੍ਰੀ ਚੰਦ ਜੀ ਦੀ ਅਤੇ baba gurdita ji ਦੀ। ਇਸ ਵੀਡੀਓ ਵਿੱਚ ਅਸੀਂ ਸੁਣਾਂਗੇ ਕਿ ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਸ਼੍ਰੀ ਚੰਦ ਜੀ ਕੋਲ ਗਏ, ਕੀ ਗੱਲਬਾਤ ਹੋਈ, ਕਿਵੇਂ ਬਾਬਾ ਸ਼੍ਰੀ ਚੰਦ ਜੀ ਨੇ ਬੇਮਿਸਾਲ ਬੁੱਧੀ ਅਤੇ ਨਿਮਰਤਾ ਦਿਖਾਈ ਅਤੇ ਕਿਵੇਂ baba gurdita ji ਨੇ ਇੱਕ ਮਰੀ ਹੋਈ ਗਾਂ ਨੂੰ ਫਿਰ ਜਿਉਂਦਾ ਕੀਤਾ। ਇਹ ਕਥਾ ਹੈ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਜੋ ਇੱਕ ਵਾਰ ਬਾਹਰ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਨ ਗਏ। ਬਾਬਾ ਸ਼੍ਰੀ ਚੰਦ ਜੀ, ਜੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਸਨ, ਇੱਕ ਅਵਧੂਤ ਜੀਵਨ ਜਿਉਣ ਵਾਲੇ ਮਹਾਨ ਜੋਗੀ ਸਨ, ਜੋ ਤਪੱਸਿਆ, ਨਾਮ ਅਤੇ ਧਿਆਨ ਵਿੱਚ ਸਦਾ ਲੀਨ ਰਹਿੰਦੇ ਸਨ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਦਰ ਤੇ ਪਹੁੰਚੇ, ਬਾਬਾ ਜੀ ਨੇ ਬਹੁਤ ਪਿਆਰ ਤੇ ਮਮਤਾ ਨਾਲ ਉਹਨਾਂ ਦਾ ਸਵਾਗਤ ਕੀਤਾ। ਬਾਬਾ ਜੀ ਨੇ ਗੁਰੂ ਸਾਹਿਬ ਦੀ ਲੰਮੀ ਦਾੜ੍ਹੀ ਵੇਖੀ ਅਤੇ ਹੌਲੀ ਮੁਸਕਰਾਉਂਦੇ ਹੋਏ ਪੁੱਛਿਆ, ਹਰਗੋਬਿੰਦ, ਇਹ ਇੰਨੀ ਲੰਮੀ ਦਾੜ੍ਹੀ ਕਿਵੇਂ? ਗੁਰੂ ਸਾਹਿਬ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, ਬਾਬਾ ਜੀ, ਇਹ ਤਾਂ ਤੁਹਾਡੇ ਵਰਗੇ ਮਹਾਨ ਲੋਕਾਂ ਦੇ ਚਰਨ ਛੂਹਣ ਲਈ ਲੰਮੀ ਕੀਤੀ ਹੈ। ਇਹ ਜਵਾਬ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਦੀਆਂ ਅੱਖਾਂ ਵਿੱਚ ਪਿਆਰ, ਨਿਮਰਤਾ ਅਤੇ ਰੂਹਾਨੀ ਖੁਸ਼ੀ ਦੀ ਚਮਕ ਆ ਗਈ। ਉਹਨਾਂ ਨੇ ਕਿਹਾ, ਤੂੰ ਨਾਨਕ ਦਾ ਸੱਚਾ ਉੱਤਰਾਧਿਕਾਰੀ ਹੈ। ਤੂੰ ਗੁਰੂ ਨਾਨਕ ਦੇਵ ਜੀ ਦੀ ਰਵਾਇਤ ਨੂੰ ਬਹੁਤ ਖੂਬੀ ਨਾਲ ਅੱਗੇ ਵਧਾ ਰਿਹਾ ਹੈ। ਬਾਬਾ ਜੀ ਅਤੇ ਗੁਰੂ ਸਾਹਿਬ ਦੋਵੇਂ ਬੈਠ ਕੇ ਬਹੁਤ ਰੂਹਾਨੀ ਵਿਚਾਰਾਂ 'ਤੇ ਚਰਚਾ ਕਰਦੇ ਹਨ। ਉਹ ਧਰਮ, ਸੇਵਾ, ਸੰਸਕਾਰ ਦੀ ਚਾਲ ਤੇ ਗੁਰਮਤਿ ਦੇ ਸਿਧਾਂਤਾਂ 'ਤੇ ਗੂੜ੍ਹੀਆਂ ਗੱਲਾਂ ਕਰਦੇ ਹਨ। ਗੁਰੂ ਸਾਹਿਬ ਦੀ ਮੀਰੀ ਪੀਰੀ ਦੀ ਅਦਭੁਤ ਜੋਤ ਬਾਬਾ ਸ਼੍ਰੀ ਚੰਦ ਜੀ ਨੂੰ ਬਹੁਤ ਪ੍ਰਸੰਨ ਕਰਦੀ ਹੈ। ਉਹ ਕਹਿੰਦੇ ਹਨ, ਤੇਰੇ ਅੰਦਰ ਗੁਰੂ ਨਾਨਕ ਦੇਵ ਜੀ ਦੀ ਰੌਸ਼ਨੀ ਸਪਸ਼ਟ ਦਿਖ ਰਹੀ ਹੈ। ਰਾਜ ਵੀ ਤੇਰੇ ਨਾਲ ਹੈ ਤੇ ਆਤਮਿਕ ਸ਼ਕਤੀ ਵੀ। ਗੱਲਾਂ ਦੇ ਅੰਤ ਤੇ ਬਾਬਾ ਸ਼੍ਰੀ ਚੰਦ ਜੀ ਬਹੁਤ ਹੀ ਵੱਡਾ ਅਸ਼ੀਰਵਾਦ ਦਿੰਦੇ ਹਨ। ਉਹ ਕਹਿੰਦੇ ਹਨ, ਮੇਰੇ ਕੋਲ ਜੋ ਵੀ ਤਾਕਤ ਹੈ, ਮੈਂ ਤੈਨੂੰ ਸਮਰਪਿਤ ਕਰਦਾ ਹਾਂ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਆਪਣੀ ਬੇਮਿਸਾਲ ਰੂਹਾਨੀ ਤਾਕਤ ਦਾ ਹਿੱਸਾ ਦੇ ਕੇ ਉੱਚ ਮਾਣ ਦਿੱਤਾ। ਉਸ ਸਮੇਂ baba gurdita ji, ਜੋ ਛੇਵੇਂ ਪਾਤਸ਼ਾਹ ਦੇ ਪੁੱਤਰ ਸਨ ਅਤੇ ਜਿਨ੍ਹਾਂ ਦਾ ਜਨਮ ਵੀ ਬਾਬਾ ਸ਼੍ਰੀ ਚੰਦ ਜੀ ਦੀਆਂ ਅਸੀਸਾਂ ਨਾਲ ਹੋਇਆ। baba gurdita ji ਦਾ ਰੂਹਾਨੀ ਦਰਜਾ ਬਹੁਤ ਹੀ ਉੱਚਾ ਸੀ। ਉਹ ਨਿਮਰਤਾ, ਦਇਆ ਅਤੇ ਵਾਹਿਗੁਰੂ ਦੇ ਨਾਮ ਦੀ ਤਾਕਤ ਨਾਲ ਭਰਪੂਰ ਸਨ।
ਉਸ ਇਲਾਕੇ ਦੇ ਲੋਕ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਗੁਰਦਿੱਤਾ ਜੀ ਨੂੰ ਬਹੁਤ ਹੀ ਮਾਣਦੇ ਸਨ ਅਤੇ ਉਹਨਾਂ ਦੇ ਕੋਲ ਆਪਣੀਆਂ ਦੁੱਖ ਤਕਲੀਫਾਂ ਦਾ ਹੱਲ ਲੈਣ ਆਉਂਦੇ ਸਨ। ਉਸ ਵੇਲੇ ਕੁਝ ਪਿੰਡ ਦੇ ਲੋਕ ਰੋਂਦੇ ਹੋਏ ਆਏ। ਉਹਨਾਂ ਨੇ ਕਿਹਾ, ਬਾਬਾ ਜੀ, ਸਾਡੀ ਇੱਕੋ ਗਾਂ ਸੀ, ਉਹ ਮਰ ਗਈ। ਸਾਡੀ ਰੋਜੀ ਰੋਟੀ ਉਸੇ ਨਾਲ ਸੀ। ਬੱਚੇ ਭੁੱਖੇ ਰਹਿ ਜਾਣਗੇ, ਸਾਡਾ ਘਰ ਬਰਬਾਦ ਹੋ ਜਾਵੇਗਾ, ਕਿਰਪਾ ਕਰਕੇ ਸਾਡੀ ਸਹਾਇਤਾ ਕਰੋ। ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ ਪਿਆਰ ਨਾਲ ਦੇਖਿਆ ਅਤੇ ਬਾਬਾ ਗੁਰਦਿੱਤਾ ਜੀ ਨੂੰ ਬੁਲਾਇਆ। ਉਹਨਾਂ ਨੇ ਹੌਲੀ ਨਾਲ ਕਿਹਾ, ਗੁਰਦਿੱਤਾ, ਜੇ ਤੇਰੇ ਮਨ ਸੇਵਾ ਲਈ ਤਿਆਰ ਹੈ ਤਾਂ ਇਹਨਾਂ ਗਰੀਬਾਂ ਦਾ ਦੁੱਖ ਦੂਰ ਕਰ। ਬਾਬਾ ਗੁਰਦਿੱਤਾ ਜੀ ਨੇ ਨਿਮਰਤਾ ਨਾਲ ਵਾਹਿਗੁਰੂ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਇਆ ਅਤੇ ਗਾਂ ਜਿੱਥੇ ਪਈ ਸੀ ਉੱਥੇ ਪਹੁੰਚੇ। ਲੋਕਾਂ ਦੀਆਂ ਅੱਖਾਂ ਵਿੱਚ ਨਿਰਾਸ਼ਾ ਸੀ ਬਾਬਾ ਪਰ ਬਾਬਾ ਗੁਰਦਿੱਤਾ ਜੀ ਦੇ ਚਿਹਰੇ ਤੇ ਪੂਰਨ ਸ਼ਾਂਤੀ ਤੇ ਦਇਆ ਸੀ। ਉਹ ਗਾਂ ਦੇ ਕੋਲ ਬੈਠੇ, ਮੱਥਾ ਟੇਕਿਆ, ਅੱਖਾਂ ਬੰਦ ਕਰਕੇ ਨਾਮ ਜਪਿਆ ਅਤੇ ਫਿਰ ਆਪਣਾ ਹੱਥ ਗਾਂ ਦੇ ਸਿਰ ਤੇ ਰੱਖ ਕੇ ਵਾਹਿਗੁਰੂ ਅੱਗੇ ਪ੍ਰਾਰਥਨਾ ਕੀਤੀ। ਇੱਕ ਪਲ ਲਈ ਸਾਰਾ ਮਾਹੌਲ ਰੁਕ ਗਿਆ, ਜਿਵੇਂ ਹਵਾ ਵੀ ਖੜ੍ਹੀ ਹੋ ਗਈ ਹੋਵੇ। ਫਿਰ ਹੌਲੀ-ਹੌਲੀ ਇੱਕ ਰੂਹਾਨੀ ਕੰਪਨ ਗਾਂ ਦੇ ਸਰੀਰ ਵਿੱਚ ਤਾਰਿਆ। ਲੋਕ ਸਾਹ ਰੋਕ ਕੇ ਦੇਖ ਰਹੇ ਸਨ ਅਤੇ ਅਚਾਨਕ ਗਾਂ ਦੇ ਨੱਥੂ ਹਿੱਲਣ ਲੱਗੇ। ਉਹ ਹੌਲੀ-ਹੌਲੀ ਸਾਹ ਲੈਣ ਲੱਗੀ। ਕੁਝ ਪਲਾਂ ਬਾਅਦ ਉਹ ਖੜ੍ਹੀ ਹੋ ਗਈ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਲੋਕਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਵਾਹਿਗੁਰੂ ਦੀ ਬੋਲੀ ਮਾਰ ਕੇ ਅਰਦਾਸ ਕੀਤੀ। ਉਹਨਾਂ ਨੇ ਬਾਬਾ ਗੁਰਦਿੱਤਾ ਜੀ ਦੇ ਚਰਨ ਫੜ ਕੇ ਰੋਂਦੇ ਹੋਏ ਧੰਨਵਾਦ ਕੀਤਾ। ਪਰ ਬਾਬਾ ਗੁਰਦਿੱਤਾ ਜੀ ਨੇ ਹੌਲੀ ਨਾਲ ਕਿਹਾ, ਇਹ ਮੇਰੀ ਕਲਾ ਨਹੀਂ ਹੈ, ਇਹ ਤਾਂ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਹੈ। ਅਸੀਂ ਸਿਰਫ ਸੇਵਕ ਹਾਂ। ਇਹ ਨਿਮਰਤਾ ਬਾਬਾ ਗੁਰਦਿੱਤਾ ਜੀ ਦੇ ਪੂਰੇ ਜੀਵਨ ਦੀ ਪਰਿਭਾਸ਼ਾ ਸੀ। ਪਿਆਰੀ ਸਾਧ ਸੰਗਤ ਜੀ, ਇਹ ਪੂਰੀ ਕਥਾ ਸਾਨੂੰ ਸਿਖਾਉਂਦੀ ਹੈ ਕਿ ਰੂਹਾਨੀ ਤਾਕਤ ਕਦੇ ਹੰਕਾਰ ਨਹੀਂ ਆਉਂਦੀ। ਇਹ ਨਿਮਰਤਾ, ਸੇਵਾ, ਵਿਸ਼ਵਾਸ ਅਤੇ ਨਾਮ ਨਾਲ ਮਿਲਦੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਮਰਤਾ ਭਰਿਆ ਵਰਤਾਰਾ, ਬਾਬਾ ਸ਼੍ਰੀ ਚੰਦ ਜੀ ਦੀ ਰੂਹਾਨੀ ਗਹਿਰਾਈ ਅਤੇ ਬਾਬਾ ਗੁਰਦਿੱਤਾ ਜੀ ਦੀ ਦਇਆ ਅਤੇ ਚਮਤਕਾਰੀ ਸੇਵਾ, ਇਹ ਸਾਰੀਆਂ ਗੱਲਾਂ ਸਾਡੇ ਜੀਵਨ ਲਈ ਪ੍ਰੇਰਨਾ ਹਨ। ਗੁਰੂ ਸਾਹਿਬ ਦੀਆਂ ਇਹ ਕਥਾਵਾਂ ਸਾਨੂੰ ਸਿਰਫ ਇਤਿਹਾਸ ਨਹੀਂ ਦੱਸਦੀਆਂ, ਸਗੋਂ ਜੀਵਨ ਦੇ ਸਹੀ ਮਾਰਗ 'ਤੇ ਚੱਲਣ ਦੀ ਪ੍ਰੇਰਨਾ ਵੀ ਦਿੰਦੀਆਂ ਹਨ। ਅਸੀਂ ਵੀ ਜੇ ਨਿਮਰਤਾ, ਸੇਵਾ ਤੇ ਸੱਚੇ ਨਾਮ ਨੂੰ ਅਪਣਾ ਲਈਏ ਤਾਂ ਸਾਡੇ ਜੀਵਨ ਵਿੱਚ ਵੀ ਵਾਹਿਗੁਰੂ ਦੀ ਕਿਰਪਾ ਵਰਸ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।